ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰੀ ਫੇਰ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ। ਧੰਨਵਾਦ ਕਿ ਤੁਸੀਂ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਕਮੈਂਟ ਕਰਦੇ ਹੋ, ਰਿਐਕਟ ਕਰਦੇ ਹੋ। ਔਰ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਜਿੱਥੇ ਵੀ ਕਿਤੇ ਸਿਗਨਲ ਹੋਵੇ, ਰੈਲੀ ਹੋਵੇ, ਅਸੀਂ ਤੁਹਾਨੂੰ ਆਪਣੀ ਐਕਟੀਵਿਟੀਜ਼ ਦਿਖਾ ਸਕੀਏ। ਇਸ ਵਕਤ ਮੈਂ ਮਜੀਠੇ ਨੂੰ ਜਾ ਰਿਹਾ। ਇੱਕ ਬੜਾ ਮਸ਼ਹੂਰ ਗਾਣਾ ਸੀ, ਬੰਦ ਪਿਆ ਦਰਵਾਜ਼ਾ ਜਿਉਂ ਫਾਟਕ ਕੋਟ ਕਪੂਰੇ ਦਾ। ਇਸ ਵਕਤ ਕੋਟ ਕਪੂਰੇ ਵਾਲੇ ਫਾਟਕ ਤੇ ਖੜੇ ਆ ਤੇ ਮਜੀਠੇ ਨੂੰ ਜਾ ਰਹੇ ਹਾਂ ਆਲ ਦਾ ਵੇ। ਬੜੀ ਦੁਖਦਾਇਕ ਤੇ ਬੜੀ ਸ਼ਰਮਨਾਕ ਮੈਂ ਗੱਲ ਦੱਸਣੀ ਚਾਹੁੰਦਾ ਜੋ ਅੱਜ ਦੇ ਅਖਬਾਰਾਂ ਛਪੀ ਹੈ। ਕੱਲ ਚੋਣ ਜਾਬਤਾ ਲੱਗਿਆ, ਅਕਾਲੀ ਦਲ ਦੇ ਪੱਚੀ ਲੀਡਰ ਫਾਜ਼ਿਲਕਾ ਦੇ, ਜਿਹਦੇ ਜਿਹਦੇ ਵਿੱਚ ਜਲਾਲਾਬਾਦ ਕੰਸਟੀਚੁਐਂਸੀ ਪੈਂਦੀ ਹੈ, ਸ਼ਿਵ ਲਾਲ ਡੋਡਾ ਨੂੰ ਮਿਲਣ ਗਏ, ਇਲੈਕਸ਼ਨ ਕਮਿਸ਼ਨ ਨੇ ਫੜ ਲਏ ਪੱਚੀ ਲੀਡਰ। ਮੈਂ ਤੁਹਾਨੂੰ ਖਬਰ ਵੀ ਦਿਖਾ ਦਿੰਨਾ, ਮੇਰੇ ਕੋਲੇ ਅੱਜ ਸਵੇਰੇ ਮੈਂ ਅਖਬਾਰ ਦੇ ਵਿੱਚ ਪੜ੍ਹਿਆ, ਮੈਂ ਖਬਰ ਦਿਖਾ ਸਕਦਾ ਤੁਹਾਨੂੰ ਕਿ ਅਖਬਾਰ ਦੇ ਵਿੱਚ ਕੀ ਲਿਖਿਆ। ਅਕਾਲੀ ਦਲ ਦੇ ਪੱਚੀ ਲੀਡਰ ਜਿਹੜੇ ਕਿ ਗੁੰਡੇ ਨੂੰ, ਇੱਕ ਗੁੰਡੇ ਨੂੰ ਮਿਲਣ ਗਏ ਸੀ, ਕਿਵੇਂ ਕਰਨਾ ਹੁਣ ਗੁੰਡਾਗਰਦੀ ਕਿਵੇਂ ਕਰਨੀ ਹੈ। ਕੀ ਟਾਈਟਲ ਹੈ? ਫਾਜ਼ਿਲਕਾ ਜੇਲ੍ਹ 'ਚ ਘੁਸਪੈਠ ਕਰਨ ਵਾਲੇ ਦੋ ਦਰਜਨ ਅਕਾਲੀ ਨੇਤਾ ਗ੍ਰਿਫਤਾਰ, ਸ਼ਿਵਲਾਲ ਡੋਡਾ ਨਾਲ ਕਰ ਸਨ ਗੁਪਤ ਮੀਟਿੰਗ, ਸਹਾਇਕ ਜੇਲ੍ਹ ਸੁਪਰਡੈਂਟ ਮੁਅੱਤਲ। ਦੋਸਤੋ, ਲੱਗ ਗਿਆ ਨਾ ਪਤਾ ਹੁਣੇ, ਇਹ ਗੁੰਡਿਆਂ ਨਾਲ ਹੁਣ ਇਲੈਕਸ਼ਨ ਲੜਨਗੇ। Nabha ਜੇਲ੍ਹ ਦੇ ਜਿੰਨੇ ਵੀ ਇਹ ਭਜਾ ਕੇ ਲੈ ਗਏ ਨੇ, ਸਾਰੇ ਇਹਨਾਂ ਕੋਲ ਹੀ ਨੇ। ਹੋ ਸਕਦਾ ਮੈਨੂੰ ਗੋਲੀ ਵੱਜ ਜਾਏ, ਹੋ ਸਕਦਾ ਸਾਡੇ ਕਿਸੇ ਲੀਡਰ ਦੀ ਜਾਨ ਚਲੀ ਜਾਵੇ। ਅਸੀਂ ਪ੍ਰਪੇਅਰ ਹਾਂ ਇਸ ਗੱਲ ਵਾਸਤੇ, ਪਰ thanks to election commission ਜਿਨ੍ਹਾਂ ਨੇ ਪਹਿਲੇ ਦਿਨ ਹੀ ਐਕਸ਼ਨ ਲੈ ਲਿਆ। ਇਹ ਫਾਜ਼ਿਲਕਾ ਜੇਲ੍ਹ ਦੇ ਵਿੱਚ ਸ਼ਿਵਲਾਲ ਡੋਡਾ ਜੀ ਨੇ ਭੀਮ ਟਾਂਕ ਦੀਆਂ ਲੱਤਾਂ ਵੱਢੀਆਂ ਸੀ ਉਸ ਦਲਿਤ ਨੌਜਵਾਨ ਦੀਆਂ, ਉਹਨੂੰ ਮਿਲਣ ਗਏ ਨੇ ਕਿ ਕਿਵੇਂ ਕਰਨਾ ਹੈ ਜੀ, ਜਲਾਲਾਬਾਦ ਦਾ ਕਿਵੇਂ ਕਰਨਾ ਹੈ, ਫਾਜ਼ਿਲਕਾ ਦਾ ਕਿਵੇਂ ਕਰਨਾ ਹੈ। ਇੱਥੋਂ ਇਹ ਸਿੱਧ ਹੋ ਸਕਦਾ ਕਿ ਜੇ ਅਕਾਲੀ ਦਲ ਦੀ ਦੁਬਾਰਾ ਸਰਕਾਰ ਆ ਗਈ, ਟ੍ਰੇਨ ਆ ਗਈ, ਜੇ ਅਕਾਲੀ ਦਲ ਦੀ ਦੁਬਾਰਾ ਸਰਕਾਰ ਆ ਗਈ ਤਾਂ ਪੰਜਾਬ ਰਹਿਣ ਲਈ ਸੇਫ ਜਗ੍ਹਾ ਨਹੀਂ ਰਹੂਗੀ। ਮੈਂ ਇੱਕ ਮੈਂਬਰ ਪਾਰਲੀਮੈਂਟ ਹਾਂ, ਜੇ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਕਿਸੇ ਵੀ ਸਮੇਂ ਗੋਲੀ ਵੱਜ ਸਕਦੀ ਹੈ ਸਾਨੂੰ, ਤਾਂ ਆਮ ਬੰਦੇ ਦਾ ਕੀ ਹਾਲ ਹੋਊਗਾ? ਆ ਇਸ ਗੁੰਡਾਗਰਦੀ ਦੇ ਲੈਵਲ ਤੱਕ ਉਤਰੇ ਹੋਏ ਨੇ ਹੁਣੇ, ਕਿਉਂਕਿ ਹਾਰ ਰਹੇ ਨੇ, ਬੁਖਲਾਹਟ 'ਚ ਨੇ। ਸੋ ਅਕਾਲੀ ਦਲ ਦੇ ਪੱਚੀ ਲੀਡਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਏ ਸ਼ਿਵਲਾਲ ਡੋਡੇ ਨਾਲ ਕਿ ਕਿਹੜੇ ਕਿਹੜੇ ਗੁੰਡੇ ਤੂੰ ਹੋਰ ਦੇਂਗਾ ਹੁਣ ਜੇਲ੍ਹ ਜੇਲ੍ਹ ਚੋਂ। ਹੋ ਸਕਦਾ ਫਾਜ਼ਿਲਕਾ ਦੀ ਜੇਲ੍ਹ ਚੋਂ ਵੀ ਐਸੇ ਤਰ੍ਹਾਂ ਗੁੰਡੇ ਭੱਜਣ ਤੇ ਜਿਹਦੇ ਜਿਹਦੇ ਵਾਸਤੇ ਕਵੇ ਸੁਖਬੀਰ ਬਾਦਲ ਕੇ ਪਾਕਿਸਤਾਨ ਦਾ ਹੱਥ ਹੈ। ਆਹ ਮੁੰਡੇ ਦੋ ਚਾਰ ਮੇਰੇ ਨਾਲ ਸਿਕਿਉਰਿਟੀ ਵਾਲੇ ਨੇ, ਚਲੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਵੀ, ਇਹਨਾਂ ਦੀਆਂ ਮਾਵਾਂ ਦਾ ਵੀ ਕਿ ਜਿਹੜੀ ਜਿਨ੍ਹਾਂ ਨੇ ਆਪਣੇ ਸੀਨੇ ਮੇਰੇ ਮੇਰੇ ਅੱਗੇ ਡਾਹ ਰੱਖੇ ਨੇ। ਬਾਕੀ ਤੁਸੀਂ ਹੋ, ਬਾਕੀ ਪਰਮਾਤਮਾ। ਪਰ ਇਹਨਾਂ ਦੀ ਗੁੰਡਾਗਰਦੀ ਹੁਣ ਨਹੀਂ ਚੱਲਣੀ। ਜਿੱਥੇ ਵੀ ਵਿਰੋਧ ਕਰ ਸਕਦੇ ਹੋ ਕਰੋ। ਇਨਕਲਾਬ ਜਿੰਦਾਬਾਦ।